ਸੁਣਿਓ, ਸਕੂਲ ਦੇ ਵਿੱਚ ਫੋਟੋਆਂ ਖਿੱਚਦੇ ਨੇ ਨਾ, ਫੋਟੋਗ੍ਰਾਫੀ ਹੋਣੀ ਹੈ ਬੱਚਿਆਂ ਦੀ, ਤੇ ਉਹ ਕਹਿੰਦੇ ਵੀ ਇੱਧਰ ਧਿਆਨ ਨਾਲ ਸੁਣਿਓ, ਉਹ ਕਹਿੰਦੇ ਬੱਚਿਓ, ਉਹ ਕੈਮਰੇ ਵਾਲੇ ਨੂੰ ਸੱਦਿਆ ਪ੍ਰਿੰਸੀਪਲ ਨੇ, ਸਕੂਲ ਦੇ ਪ੍ਰਿੰਸੀਪਲ ਨੇ ਸੱਦਿਆ ਉਹਨੂੰ। ਕੈਮਰੇ ਵਾਲੇ ਨੂੰ ਸੱਦ ਕੇ ਕਹਿੰਦਾ ਵੀ ਇਹ ਦੱਸ ਬਈ ਕਿੰਨੇ ਰੁਪਈਏ ਲਏਗਾ ਇੱਕ ਫੋਟੋ ਦੇ, ਵੀ ਇਕੱਲੇ ਇਕੱਲੇ ਬੱਚੇ ਦੀ ਫੋਟੋ ਖਿਚਾਣੀ ਹੈ, ਗਰੁੱਪ ਫੋਟੋ ਖਿੱਚਣੀ ਹੈ, ਇੱਕ ਇੱਕ ਫੋਟੋ ਇੱਕ ਇੱਕ ਬੱਚੇ ਨੂੰ ਦੇਣੀ ਹੈ, ਵੀ ਦੱਸ ਬਈ। ਉਹ ਕਹਿੰਦਾ ਜੀ 30 ਰੁਪਈਏ ਲਵਾਂਗਾ। ਕਹਿੰਦਾ ਨਹੀਂ ਨਹੀਂ, 20 ਤੋਂ 1 ਰੁਪਈਆ ਵੱਧ ਨਹੀਂ ਦੇਣਾ, ਕਿੰਨੇ ਬੱਚੇ ਜਾਣੇ, ਕਿੰਨੇ ਬੱਚਿਆਂ ਨੇ ਫੋਟੋ ਲੈਣੀ ਹੈ, 20 ਰੁਪਈਆਂ ਤੋਂ 1 ਰੁਪਈਆ ਵੱਧ ਨਹੀਂ ਦੇਣਾ। ਚਲੋ ਜੀ, ਉਹ ਕਹਿੰਦਾ ਚਲੋ ਜੀ, ਫੋਟੋਗ੍ਰਾਫਰ ਪ੍ਰਿੰਸੀਪਲ ਨੂੰ ਕਹਿੰਦਾ ਜੀ 20 ਰੁਪਈਏ ਦੇ ਦਿਓ। ਪ੍ਰਿੰਸੀਪਲ ਨੇ ਸੋਚਿਆ ਵੀ ਚੱਲ 20 ਇਹਨੇ ਲੈਣੇ ਨੇ, ਆਪਾਂ ਗਾਂਹ। ਟੀਚਰਾਂ ਨੂੰ ਬੁਲਾਇਆ ਉਹਨੇ ਸਾਰਿਆਂ ਨੂੰ, ਟੀਚਰਾਂ ਨੂੰ ਕਹਿੰਦਾ 40 ਰੁਪਈਏ ਕਹਿ ਦਿਓ ਕੱਲੇ ਕੱਲੇ ਬੱਚੇ ਨੂੰ। ਹੋ ਗਿਆ 20 ਦਾ ਘਪਲਾ। ਕਹਿੰਦੇ 40 ਰੁਪਈਏ ਕਹਿ ਦਿਓ। ਉਹ ਬੱਚੇ, ਉਹ ਟੀਚਰ ਜਿਹੜੇ ਸੀ ਉਹ ਕਹਿੰਦੇ ਵੀ ਸਾਰੇ ਟੀਚਰਾਂ ਨੇ ਫੈਸਲਾ ਕੀਤਾ ਵੀ ਆਪਾਂ ਵੀ ਤੇ ਸਮੋਸੇ ਖਾਣੇ ਆ। ਪ੍ਰਿੰਸੀਪਲ ਨੇ 40 ਕਹਿ ਉਹ ਉਹਨਾਂ ਨੇ ਬੱਚੇ ਸੱਦ ਲਏ, ਕਹਿੰਦੇ ਭਾਈ 60 60 ਲੈ ਕੇ ਆਇਓ। ਤੇ ਬੱਚੇ ਕਹਿੰਦੇ ਵੀ ਜੇ ਇਹ ਸਮੋਸੇ ਖਾਣਗੇ ਅਸੀਂ ਕਿਹੜਾ ਘੱਟ ਆ। ਉਹ ਜਾ ਕੇ ਆਪਣੀ ਮੰਮੀ ਨੂੰ ਕਹਿੰਦੇ, ਮੰਮੀ ਜੀ, ਕਹਿੰਦੇ ਹਾਂ, ਕਹਿੰਦੇ 100 ਰੁਪਈਆ ਮੰਗਾਇਆ। ਕਹਿੰਦੀ ਮਰ ਜਾਣੇ, ਵੇਖ ਲੋ ਟੀਚਰਾਂ ਦੀ ਹੱਦ ਹੋਈ ਵੀ ਘਰ ਵਾਲੇ ਦਿਓ ਜੀ 200 ਰੁਪਈਆ ਮੁੰਡੇ ਨੂੰ ਦੇਣਾ। ਘਰ ਵਾਲੀ ਨੇ ਘਰ ਵਾਲੇ ਤੋਂ 200, ਉਹਨੂੰ ਪਤਾ ਵੀ ਹੁਣ 100 ਦੀ ਕੁੰਡੀ ਮੈਂ ਲਾ ਲਾਂ। ਇਹ ਸਾਡੇ ਖੂਨ 'ਚ ਵੜ ਗਿਆ ਇਹ ਚੀਜ਼ਾਂ ਸਾਡੇ। ਲੈ ਹੁਣ ਠੀਕ ਹੋਇਆ ਕੰਮ। ਮੈਂ ਬਾਣੀ ਦੀ ਵਿਚਾਰ ਕਰਦਾ ਫੇਰ ਨਹੀਂ ਸੁਣਦੇ। ਲੈ ਹੁਣ ਠੀਕ ਨਹੀਂ ਲੱਗਦਾ ਤੁਹਾਨੂੰ? ਹੁਣ ਆਹ ਗੱਲ ਠੀਕ, ਐਦਾਂ ਸਮਝ ਜ਼ਿਆਦਾ ਵਧੀਆ ਆ ਜਾਂਦੀ। ਚਲੋ ਐ ਸਮਝ ਲਓ ਫਿਰ ਕੋਈ ਨਹੀਂ, ਗੱਲ ਤੇ ਗੁਰਮਤ ਦੀ ਸਮਝਣੀ ਹੈ, ਜਿਵੇਂ ਮਰਜ਼ੀ ਸਮਝ ਲਓ। ਹੁਣ ਵੇਖੋ, ਪ੍ਰਿੰਸੀਪਲ ਨੇ ਕੁੰਡੀ ਲਾ ਲਈ 20 ਦੀ, ਗਾਂਹ 20 ਰੁਪਈਏ ਵੱਧ ਗਏ ਹੋਰ। ਉਹ ਟੀਚਰ ਕਹਿੰਦੇ ਵੀ ਅਸੀਂ ਵੀ ਸਮੋਸੇ ਖਾਣੇ, ਨਿਆਣੇ ਕਹਿੰਦੇ ਅਸੀਂ ਕਿਹੜਾ ਘੱਟ ਆ, ਵੀ ਚੱਲ ਜਦੋਂ ਲੈਣੇ ਹੀ ਨੇ, 60 ਸਕੂਲ ਦੇਣੇ ਨੇ, 40 ਆਪਾਂ ਵੀ ਰੱਖੋ ਫਿਰ। ਤੇ ਗਾਂਹ ਬੀਬੀ ਕਿਹੜਾ ਘੱਟ ਸੀ, ਉਹ ਕਹਿੰਦੀ ਘਰ ਵਾਲੇ ਨੇ ਦੇਣੇ ਹੀ ਨੇ 200, ਮਰ ਜਾਣਿਆਂ ਨੇ 200 ਮੰਗਿਆ, 100 ਰੱਖਤੀ ਫਿਰ ਵਿੱਚੋਂ। ਇਹ ਤੇ ਹੁਣ ਜਦੋਂ ਨੋਟਬੰਦੀ ਹੋਈ ਉਦੋਂ ਪਤਾ ਲੱਗਿਆ ਵੀ ਕੀ ਕੁਝ ਲੁਕਿਆ ਹੋਇਆ ਸੀ। ਆ ਕਿੰਨਾ ਰੌਲਾ ਨਹੀਂ ਪਿਆ ਇੱਧਰ, ਖਬਰ ਹੀ ਸੀ ਮੇਰੇ ਖਿਆਲ ਬੁਢਲਾਡੇ ਦੇ ਇਲਾਕੇ ਦੀ ਖਬਰ ਸੀ। ਉਹ ਵਿਚਾਰਾ ਘਰ ਵਾਲਾ ਸਟ੍ਰੈਸ ਵਿੱਚ ਪਿਆ ਸੀ, ਡਿਪਰੈਸ਼ਨ ਵਿੱਚ, ਵੀ ਹਾਏ ਘਾਟੇ ਪੈ ਗਏ, ਘਾਟੇ ਪੈ ਗਏ। ਜਦੋਂ ਉਹਨੇ ਬੰਦ ਕਰਤੇ ਨੋਟ, ਫਿਰ ਇਹਦੀ ਘਰ ਵਾਲੀ ਕਹਿੰਦੀ 20 ਲੱਖ ਮੇਰੇ ਕੋਲ ਵੀ ਪਿਆ। ਉਹ ਮਰਨ ਨੂੰ ਫਿਰੇ, 20-20 ਲੱਖ ਰੁਪਈਆ। ਘਰ ਦੇ ਵਿੱਚ ਹੀ ਸਾਡੀ ਅਣਬਣ ਹੈ, ਘਰ ਦੇ ਵਿੱਚ ਹੀ ਨਹੀਂ ਬਣਦੀ।
ਸੋ ਕਹਿਣ ਦਾ ਭਾਵ, ਗੱਲ ਕਿਰਪਾ ਕਰਕੇ ਸਮਝਿਓ, ਭ੍ਰਿਸ਼ਟਾਚਾਰ ਸਾਡੇ ਅੰਦਰ ਹੈ। ਹੁਣ ਇਹਨੂੰ ਕਿਵੇਂ ਖਤਮ ਕਰੀਏ ਬਈ? ਦੇਸ਼ ਬਦਲ ਲਾਂਗੇ, ਨਾਲ ਹੀ ਤੁਰ ਜਾਣਾ। ਉੱਥੇ ਵੀ ਫਿਰ ਮੈਂ ਕਈ ਵਾਰੀ ਬਾਹਰ ਬੈਠਾ ਪੁੱਛਾਂਗਾ, ਫਿਰ ਕਿਵੇਂ ਕਰਦੇ ਹੋ? ਕਹਿਣਗੇ ਤੁਹਾਨੂੰ ਪਤਾ ਹੀ ਹੈ, ਦੇਸੀ ਬੰਦੇ ਆ, ਫਿਰ ਕੱਢ ਹੀ ਲਈਦਾ ਕੋਈ ਦੇਸੀ ਤਰੀਕਾ। ਫਿਰ ਮੈਂ ਹੱਸਦਾ ਹੁੰਦਾ ਵੀ ਹੱਦ ਹੋ ਗਈ ਯਾਰ। ਇਹ ਸਰਕਾਰਾਂ ਤੇ ਤੁਹਾਡੇ ਬੱਚਿਆਂ ਦਾ ਖਿਆਲ ਬਹੁਤ ਰੱਖਦੀਆਂ। ਵੇਖਿਓ, ਬਾਹਰਲੇ ਦੇਸ਼ਾਂ 'ਚ ਨਾ ਜਿਹੜਾ ਬੱਚਾ ਜੰਮਦਾ ਹੈ, ਮਾਂ ਦੇ ਕੁੱਖ ਵਿੱਚ ਹੁੰਦਾ ਹੈ ਤੇ ਉਹਦੇ ਬੱਚੇ ਦੇ ਫੂਡ ਦੇ ਪੈਸੇ ਲੱਗ ਜਾਂਦੇ ਆ। ਹਰ ਹਫਤੇ $100, ਤਕਰੀਬਨ $100 ਇੱਕ ਵੀਕ ਦਾ, ਵੀ ਬੀਬੀ ਚੰਗੀ ਖੁਰਾਕ ਖਾਈਂ, ਇਹ ਸਾਡਾ ਨਾਗਰਿਕ ਹੈ ਜਿਹੜਾ ਤੇਰੇ ਕੁੱਖ ਵਿੱਚ ਪਲ ਰਿਹਾ ਹੈ, ਇਹ ਕੰਟਰੀ ਦਾ ਬੱਚਾ ਹੈ, ਕਿਤੇ ਤੂੰ ਖੁਰਾਕ ਹੀ ਘੱਟ ਖਾਵੇਂ, ਕੰਟਰੀ ਦਾ ਬੱਚਾ ਹੈ। ਸਾਡੇ ਇੰਡੀਆ ਦਾ 5-7 ਹਜ਼ਾਰ ਰੁਪਈਆ ਹਫਤੇ ਦਾ ਮਿਲਦਾ ਬੀਬੀ ਨੂੰ ਵੀ ਖਾ ਖੁਰਾਕ ਚੰਗੀ। ਅਮਰੀਕਾ ਪੁੱਛਿਆ ਮੈਂ, ਖੁਰਾਕਾਂ ਵੀ ਸਾਡਾ ਬੱਚਾ ਹੈ, ਤੇ ਜੇ ਬੱਚਾ ਤੁਸੀਂ ਕੱਲਾ ਛੱਡ ਦਿੱਤਾ, ਛੋਟਾ ਬੱਚਾ ਹੈ ਤੇ ਕੱਲਾ ਘਰ 'ਚ ਰਹਿ ਗਿਆ ਤੇ ਪਤਾ ਲੱਗ ਗਿਆ, ਨਿਆਣਾ ਚੁੱਕ ਕੇ ਲੈ ਜਾਂਦੇ ਆ ਜੀ। ਕਹਿੰਦੇ ਸਾਡਾ ਬੱਚਾ ਹੈ, ਤੁਸੀਂ ਕੱਲਾ ਕਿਵੇਂ ਛੱਡਤਾ? ਇੰਨਾ ਉਹਨਾਂ ਕੰਟਰੀਆਂ ਦੇ ਵਿੱਚ। ਤੇ ਮੈਂ ਉਹਨਾਂ ਬੱਚਿਆਂ ਨੂੰ ਜਦੋਂ ਵੀ ਮਿਲਦਾ ਬਾਹਰਲਿਆਂ ਨੂੰ, ਮੈਂ ਕਹਿੰਦਾ ਹੁੰਨਾ, ਇਸ ਕੰਟਰੀ ਪ੍ਰਤੀ ਵਫਾਦਾਰ ਰਹੋ, ਕਦੇ ਧੋਖਾ ਨਾ ਕਰਿਓ ਆਪਣੇ ਦੇਸ਼ ਨਾਲ। ਤੁਹਾਡੇ ਜੰਮਣ ਤੋਂ ਵੀ ਪਹਿਲਾਂ ਕੰਟਰੀ ਤੁਹਾਨੂੰ ਸੰਭਾਲਦੀ ਹੈ, ਤੁਹਾਡਾ ਫਿਕਰ ਕਰਦੀ ਹੈ। ਉੱਥੇ ਤੇ ਪੰਛੀਆਂ ਦਾ ਵੀ, ਸਾਡੇ ਉੱਥੇ ਇੰਗਲੈਂਡ 'ਚ ਇੱਕ ਘਰ ਬਣਨਾ ਸੀ, ਉਹ ਬੰਦੇ ਦਾ ਕੰਮ ਚੱਲ ਰਿਹਾ ਸੀ, ਉਹਨੂੰ ਉਹਦਾ ਕੰਮ ਰੁਕਵਾਤਾ ਆ ਕੇ। ਕਹਿੰਦੇ ਕੰਮ ਕਿਉਂ ਰੁਕਵਾਤਾ? ਉਹ ਕਹਿੰਦੇ ਤੂੰ ਘਰ ਬਣਾਏਗਾ, ਇੱਥੇ ਖੜਕਾ ਹੁੰਦਾ ਆ ਬਾਹਰ ਤੇਰੇ ਘਰ ਦੇ ਸਾਹਮਣੇ ਦਰਖਤਾਂ ਦੇ ਉੱਤੇ ਚਿੜੀਆਂ ਨੇ ਆਲ੍ਹਣੇ ਪਾਏ ਹੋਏ ਨੇ, ਉਹਨਾਂ ਦੇ ਬੱਚੇ ਡਿਸਟਰਬ ਹੋਣਗੇ। ਕਹਿੰਦੇ ਤੂੰ 6 ਮਹੀਨੇ ਠਹਿਰ ਜਾ, ਇਹ ਬੱਚੇ ਕੱਢਣਗੇ, ਉੱਡ ਜਾਣਗੇ, ਫੇਰ ਘਰ ਬਣਾਈਂ। ਲੈ ਉੱਥੇ ਇੰਨਾ ਫਿਕਰ ਕਰਦੇ ਵੀ ਚਿੜੀਆਂ ਦਾ ਵੀ ਫਿਕਰ ਕਰਦੇ ਨੇ, ਬੰਦਿਆਂ ਦੀ ਤੇ ਗੱਲ ਛੱਡੋ। ਅਮਰੀਕਾ ਦੇ ਵਿੱਚ ਬੇਕਰਸਫੀਲਡ ਦੇ ਵਿੱਚ ਉਹ ਪਿਆਰ ਵਾਲਾ ਸਾਡਾ ਪਰਿਵਾਰ ਹੈ, ਮੈਂ ਉਹਨਾਂ ਕੋਲ ਕਈ ਵਾਰੀ ਜਾਂਦਾ ਹੁੰਦਾ। 10 ਕਿੱਲੇ ਜ਼ਮੀਨ ਦੇ ਮੇਨ ਰੋਡ ਦੇ ਉੱਪਰ ਸੀ ਉਹਨਾਂ ਦੀ, ਉਹਦੇ ਵਿੱਚੋਂ 8-10 ਚੂਹੇ ਨਿਕਲ ਆਏ ਤੇ ਉਹਨੂੰ ਕਹਿੰਦੇ ਤੂੰ ਇੱਥੇ ਕੁਝ ਬਣਾ ਨਹੀਂ ਸਕਦਾ, ਇਹ ਚੂਹਿਆਂ ਦੀ ਧਰਤੀ ਹੋ ਗਈ। ਕਹਿੰਦੇ ਇਹਨਾਂ ਦੇ ਨੇ, ਇਹਨਾਂ ਦੀ ਜਗ੍ਹਾ ਹੈ, ਕਹਿੰਦੇ ਇਹ ਚੂਹਿਆਂ ਦਾ ਵੀ ਫਿਕਰ ਕਰਦੇ ਆ।